ਤਾਂ ਇਹਦੇ ਨਾਲ ਹੀ ਮਿੰਟੂ ਜੀ ਆਪਾਂ ਦੂਸਰੇ ਪਾਸੇ ਨੂੰ ਚੱਲ ਗਏ ਜਰਾ, ਤਾਂ goldy brar ਬਾਰੇ ਖਬਰਾਂ ਆਉਂਦੀਆਂ ਪਈਆਂ ਨੇ ਜੀ, ਕਹਿੰਦੇ ਕਿ ਗੋਲੀ ਲੱਗੀ ਹੈ, ਕੁਛ ਕੁ ਤਾਂ ਇਹ ਵੀ ਖਬਰਾਂ ਨੇ ਕਹਿੰਦੇ ਕਿ ਬਈ ਮੌਤ ਹੋ ਗਈ ਹੈ। ਹੁਣ ਪਤਾ ਨਹੀਂ ਸੱਚ ਕੀ ਹੈ ਇਹਦੇ ਵਿੱਚ।
ਸਰ, ਮੈਂ ਨਹੀਂ ਕਹਿ ਸਕਦਾ, ਇਹ ਤਾਂ ਮਾਨ ਸਾਹਿਬ ਦੱਸ ਸਕਦੇ, ਕਿਉਂਕਿ ਉਹ ਤਾਂ ਇਹਨਾਂ ਦੀ ਕਸਟਡੀ 'ਚ ਹੈ।
ਗੱਲ ਤੁਹਾਡੀ ਵੀ ਠੀਕ ਹੈ ਜੀ। ਕਿੱਥੇ ਗਿਆ ਸੀ ਜਾਂ ਕਿ ਗੁਜਰਾਤ 'ਚ ਗਿਆ ਸੀ ਮਾਨ ਸਾਹਿਬ ਜੀ?
ਹਾਂਜੀ, ਉਹ ਤਾਂ ਇਹਨਾਂ ਦੀ ਕਸਟਡੀ 'ਚ ਹੀ ਦੱਸ ਸਕਦੇ ਆ, ਕਿਉਂਕਿ ਇਹ ਤਾਂ ਪੁਸ਼ਟੀ ਕਰ ਚੁੱਕੇ ਆ।
ਹੁਣ ਫਿਰ ਜਾਂ ਤਾਂ ਗੇੜੇ ਗੁਜਰਾਤ ਦਾ ਲਵਾ ਦਈਏ ਵੀ ਹਾਂ ਬਾਈ ਮਾਨ ਸਾਹਿਬ ਦੇਖ ਆਓ ਜਰਾ।
ਸੋ ਗੱਲ ਇਹ ਆ ਕਿ ਦੇਖੋ, ਸਵੇਰ ਤੋਂ ਸਾਨੂੰ ਵੀ ਫੋਨ ਆਇਆ ਸੀ, ਮੈਨੂੰ ਯੂ ਐਸ ਦੇ ਵਿੱਚੋਂ ਹੀ ਇੱਕ ਕਹਿ ਲਓ ਕਿ ਬਹੁਤ ਤੁਰੇ ਤੁਰਦੇ ਫਿਰਦੇ ਬੰਦੇ, ਜਿਹਦੀ ਕਹਿ ਲਓ ਕਿ ਕਾਫੀ ਦੂਰ ਤੱਕ ਪਹੁੰਚਿਆ, ਉਹਨਾਂ ਨੇ ਸੂਚਿਤ ਕੀਤਾ, ਸੂਚਨਾ ਦਿੱਤੀ ਕਿ ਆਹ ਕੁਛ ਹੋਇਆ ਇੱਥੇ, ਸ਼ੂਟ ਆਊਟ ਹੋਇਆ, ਬਈ ਸ਼ੱਕ ਜਤਾਇਆ ਜਾ ਰਿਹਾ ਕਿ ਇਹ ਜਿਹੜਾ ਜੱਗੂ ਭਗਵਾਨਪੁਰੀ ਤੇ ਇਸ ਤੋਂ ਇਲਾਵਾ ਜੋ ਇਹ ਲਾਰੈਂਸ ਗੈਂਗ ਆ, goldy brar ਹੋ ਰਹੀ, ਕਿ ਇਹਨਾਂ ਦਾ ਆਪਸ ਦੇ ਵਿੱਚ ਸ਼ੂਟ ਆਊਟ ਹੋਇਆ। ਫਰੈਜ਼ਨੋ ਇਲਾਕੇ, ਫਰੈਜ਼ਨੋ ਨੂੰ ਮਿੰਨੀ ਪੰਜਾਬ ਕਿਹਾ ਜਾਂਦਾ, ਤੁਹਾਨੂੰ ਸ਼ਾਇਦ ਯਾਦ ਹੋਏਗਾ। ਫਰੈਜ਼ਨੋ ਦੇ ਵਿੱਚ ਹੁਣ ਕੀ ਪ੍ਰੋਬਲਮ ਆ ਕੈਲੀਫੋਰਨੀਆ 'ਚ ਖਾਸ ਤੌਰ ਤੇ, ਬਈ ਯੂਬਾ ਸਿਟੀ ਜਾਂ ਇਹ ਇਹ ਜਿਹੜੇ ਏਰੀਆ ਨੇ ਨਾ, ਤੁਹਾਨੂੰ ਪਤਾ ਨਾ ਕਿ ਪਿਛਲੇ ਸਾਲ ਕੀ ਹੋਇਆ ਸੀਗਾ, ਸ਼ਾਇਦ ਇੱਕ ਬਹੁਤ ਵੱਡੀ ਸਿੱਖ ਪਰੇਡ ਸੀਗੀ ਜਾਂ ਕੁਛ ਇਸ ਤਰ੍ਹਾਂ, ਕੁਛ ਨਗਰ ਕੀਰਤਨ ਸੀ, ਉੱਥੇ ਲੜਾਈ ਹੋ ਗਈ ਸੀਗੀ।
ਜੀ।
ਫਿਰ ਉਸ ਤੋਂ ਬਾਅਦ ਇਹ ਖਬਰ ਸੀਗੀ ਕਿ ਸ਼ਾਇਦ ਸਤਾਰਾਂ ਇਹਨਾਂ ਨੇ ਗੈਂਗਸਟਰ ਫੜੇ ਸੀਗੇ ਉੱਥੋਂ ਦੀ ਲੋਕਲ ਪੁਲਿਸ ਨੇ, ਤੇ ਜਿਹਦੇ ਵਿੱਚ ਮਤਲਬ ਕਿ ਜੱਗੂ ਭਗਵਾਨਪੁਰੀਆ ਦਾ ਇੱਕ ਖਾਸ ਉਸ ਵੇਲੇ ਦਾ ਨਾਮ ਜਿਹੜਾ ਹੈ ਉਹ ਆਇਆ ਸੀਗਾ।
ਜੀ।
ਇਹਦਾ ਮਤਲਬ ਇਹ ਆ ਕਿ ਇਹ ਜਿਹੜਾ ਆਪਸ ਦੇ ਵਿੱਚ ਇਹਨਾਂ ਦਾ ਚੱਲਦਾ ਹੈ, ਹੁਣ ਤਾਂ ਖੂਨੀ ਸੰਘਰਸ਼ ਹੀ ਕਹਿ ਸਕਦੇ ਹਾਂ ਨਾ। ਪਹਿਲਾਂ ਇਕੱਠੇ ਸੀਗੇ, ਫਿਰ ਤੁਹਾਨੂੰ ਯਾਦ ਹੋਣਾ ਗੋਇੰਦਵਾਲ ਦੀ ਜੇਲ੍ਹ ਦੇ ਵਿੱਚ ਇਹਨਾਂ ਦਾ ਆਪਸ ਦੇ ਵਿੱਚ ਹੀ ਗੈਂਗਵਾਰ ਹੋਇਆ, ਜਿਹਦੇ 'ਚ ਦੋ ਬੰਦੇ ਇਹਨਾਂ ਦੇ ਮਰ ਗਏ ਜੱਗੂ ਭਗਵਾਨਪੁਰੀਏ ਹੋਰਾਂ ਦੇ। ਤਾਂ ਉਸ ਤੋਂ ਬਾਅਦ ਇੱਕ ਦੋ ਆਡੀਓ ਸ਼ਾਇਦ ਉਹ ਵੀ ਸੋਸ਼ਲ ਮੀਡੀਆ ਤੇ ਚੱਲ ਰਹੀਆਂ ਸਨ, ਤਾਂ ਮਤਲਬ ਕਿ ਪਤਾ ਨਹੀਂ ਹੁਣ ਉਹਦੀ ਪੁਸ਼ਟੀ ਤੇ ਮੈਂ ਕਰ ਨਹੀਂ ਸਕਦਾ। ਸੋ ਗੱਲ ਇਹ ਆ ਕਿ ਉਸ ਤੋਂ ਬਾਅਦ ਹੁਣ ਇਹ ਖਬਰਾਂ ਜਿਹੜੀਆਂ ਹੋਣੀਆਂ ਮਾਨ ਸਾਹਿਬ, ਇਹ ਤੇ ਜਦੋਂ ਤੱਕ ਕੋਈ ਆਫੀਸ਼ੀਅਲੀ ਪੁਸ਼ਟੀ ਨਹੀਂ ਹੁੰਦੀ ਉਦੋਂ ਤੱਕ ਅਸੀਂ ਨਹੀਂ, ਮੈਂ ਨਹੀਂ ਘੱਟੋ ਘੱਟ ਕਹਿ ਸਕਦਾ। ਠੀਕ ਹੈ ਜੀ, ਜਿਹੜੀ ਗੱਲ ਆਪਾਂ ਨੂੰ ਪੁਸ਼ਟੀ ਨਹੀਂ ਹੋ ਰਹੀ। ਹਾਲਾਂਕਿ ਅਸੀਂ ਹੱਥ ਪੈਰ ਬਹੁਤ ਮਾਰੇ ਆ। ਮੇਰਾ ਖੁਦ ਦਾ ਇੱਕ ਦੋਸਤ ਬਾਹਰ ਰਹਿੰਦਾ ਆ, ਉਸਨੇ ਵੀ ਇੱਥੋਂ ਤੱਕ ਕਿਹਾ ਕਿ ਮੈਂ ਮਤਲਬ ਕਿ ਮੈਨੂੰ ਕਨਫਰਮ ਆ, ਪਰ ਤਦ ਵੀ ਮੈਂ ਯਕੀਨ ਨਹੀਂ ਮੰਨ ਸਕਦਾ ਜਦੋਂ ਤੱਕ ਕੋਈ ਆਫੀਸ਼ੀਅਲੀ ਕੋਈ।
ਨਹੀਂ, ਇੱਧਰੋਂ ਕਮੈਂਟ ਵੀ ਆਉਂਦੇ ਪਏ ਮਿੰਟੂ ਜੀ, ਮੈਂ ਇੱਕ ਦੋ ਕਮੈਂਟ ਵੀ ਲੈ ਲੈਣਾ ਥੋੜ੍ਹੀ, ਚਲੋ ਗੱਲ ਹੋਰ ਖੁੱਲ੍ਹ ਜਾਂਦੀ ਹੈ ਜੀ। ਇਧਰਲੇ ਪਾਸੇ ਬੈਨੀਪਾਲ ਜੀ ਇਹ ਕਹਿੰਦੇ ਜੀ ਕਿ ਮੈਂ ਫਰਿਜ਼ਨੋ ਤੋਂ ਹੀ ਹਾਂ ਸਰ, ਸ਼ੂਟਿੰਗ ਹੋਈ ਹੈ ਜੀ, ਪਰ ਕੋਈ ਕਹਿੰਦੇ ਕਿ ਗੋਰੇ ਦਾ ਮਰਡਰ ਹੋਇਆ ਜੀ, ਕਹਿੰਦੇ ਕਿ ਫਰਿਜ਼ਨੋ ਦੇ ਵਿੱਚ, ਤੇ ਦੂਜੇ ਮੁੰਡੇ ਦੇ ਹੁਣ ਨਾਲ ਹੀ ਇੱਥੇ ਵੀਰ ਇੱਕ ਹੋਰ ਆ ਮਨੀ ਜੀ, ਉਹ ਕਹਿੰਦੇ ਪਏ ਦੂਜੇ ਮੁੰਡੇ ਦੇ ਪੈਰ ਦੇ ਉੱਤੇ ਲੱਗੀ ਹੈ ਜੀ, ਕਹਿੰਦੇ ਕਿ ਭਾਵ
ਹਾਂਜੀ ਹਾਂਜੀ, ਉਹ ਸ਼ੂਟ ਆਊਟ ਤਾਂ ਵਾਕਿਆ ਹੋਇਆ, ਇਹਦੇ 'ਚ ਕੋਈ ਸ਼ੱਕ ਨਹੀਂ, ਕਿਉਂਕਿ ਮੈਂ ਕੁਛ ਉਹ ਨਿਊਜ਼ ਵੈਬਸਾਈਟਾਂ ਦੇ ਕਟ ਆਊਟ ਵੀ ਦੇਖੇ ਜਿਹੜੇ ਇੱਧਰੋਂ ਉੱਧਰੋਂ ਭੇਜੇ ਗਏ ਉੱਥੋਂ ਦੇ ਸਥਾਨਕ ਜਿਹੜੇ ਨਿਊਜ਼ ਅਦਾਰੇ ਆ, ਪਰ ਕਿਤੇ ਵੀ ਆਫੀਸ਼ੀਅਲੀ ਪੁਸ਼ਟੀ ਨਹੀਂ ਹੈਗੀ।
ਜੀ।
ਹੁਣ ਰੌਲਾ ਇਹੀ ਹੈ ਨਾ, ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਇਹ ਦੋਵੇਂ ਜਿਹੜੇ ਗੈਂਗ ਨੇ, ਦੋਵੇਂ ਗਰੁੱਪ ਨੇ ਜਿਹੜੇ, ਇਹ ਐਗਜ਼ਿਸਟ ਕਰਦੇ ਨੇ ਉੱਥੇ ਉਸ ਏਰੀਏ 'ਚ। ਠੀਕ ਹੈ ਜੀ।
ਭਾਵ ਇਹਨਾਂ ਦੋਨਾਂ ਤਰ੍ਹਾਂ ਦੇ ਉੱਥੇ ਬੰਦੇ ਹੈਗੇ ਨੇ।
ਇੱਕ ਤੁਸੀਂ ਦੇਖਿਆ ਹੋਣਾ ਕਰਨ ਔਜਲੇ ਵਾਲਾ ਜਿਹੜਾ ਮਾਮਲਾ ਸੀ ਹੋ ਗਿਆ ਸੀ, ਉਹ ਵੀ ਇਸ ਏਰੀਏ 'ਚੋਂ।
ਹਾਂਜੀ।
ਫਿਰ ਇਸ ਤੋਂ ਇਲਾਵਾ ਜਿਹੜੀ ਆਖਰੀ ਲੋਕੇਸ਼ਨ ਦੱਸੀ ਗਈ ਕਿ goldy brar ਇੱਥੇ ਰਹਿੰਦਾ, ਉਹ ਵੀ ਮਤਲਬ ਕਿ ਇਹ ਤੇ ਸਾਫ਼ ਹੈ ਨਾ, ਮੈਂ ਜਿਵੇਂ ਤੁਹਾਨੂੰ ਪਿਛਲਾ ਹਵਾਲਾ ਦਿੱਤਾ ਕਿ ਦੋਵੇਂ ਗਰੁੱਪ ਉੱਥੇ ਐਗਜ਼ਿਸਟ ਤੇ ਕਰਦੇ ਆ। ਜਿਹੜੇ ਪਹਿਲਾਂ ਅਲਾਈਡ ਸੀਗੇ ਹੁਣ ਇੱਕ ਦੂਜੇ ਦੇ ਲਹੂ ਦੇ ਪਿਆਸੇ ਆ, ਰੱਤ ਵੀਟਵੀਂ ਹੁਣ ਤੇ ਇਹਨਾਂ ਦੀ ਲੜਾਈ ਚੱਲਦੀ ਆ।
ਜੀ।
ਤਾਂ ਉਹ ਸ਼ੱਕ ਜਿਹੜਾ ਪੰਜਾਬੀ ਕਮਿਊਨਿਟੀ ਦਾ ਸੀਗਾ ਜਾਂ ਆਪਣਾ ਜਿਹੜਾ ਪੱਤਰਕਾਰ ਭਾਈਚਾਰਾ ਹੁੰਦਾ, ਉਹਨਾਂ ਦਾ ਸ਼ਾਇਦ ਇੱਧਰ ਇਸੇ ਕਰਕੇ ਗਿਆ ਕਿਉਂਕਿ ਦੋਵੇਂ ਗਰੁੱਪਾਂ ਦੀ ਹੋਂਦ ਉੱਥੇ ਹੈਗੀ ਆ। ਸੋ ਇਸ ਕਰਕੇ ਇਹ ਖਬਰ ਜਿਹੜੀ ਆ ਵੱਡੀ ਬਣ ਗਈ। ਮੀਡੀਆ ਹਾਊਸ ਜਿਹੜੇ ਪੰਜਾਬ ਦੇ ਉਹਨਾਂ ਨੇ ਚਲਾ ਵੀ ਦਿੱਤੀ ਹੈ, ਪਰ ਪੁਸ਼ਟੀ ਨਹੀਂ ਹੋਈ। ਮੇਰਾ ਮੰਨਣਾ ਕਿ ਜੇਕਰ ਵਾਕਿਆ ਗੋਲਡੀ ਹੁੰਦਾ ਤੇ ਸ਼ਾਇਦ ਹੁਣ ਤੱਕ ਪੁਸ਼ਟੀ ਹੋ ਜਾਣੀ ਸੀਗੀ, ਕਿਉਂਕਿ ਉੱਥੋਂ ਦੇ ਸਥਾਨਕ ਪੱਤਰਕਾਰ ਵੀ ਜ਼ੋਰ ਲਾ ਰਹੇ ਸੀਗੇ।
ਜੀ।
ਪਰ ਵੇਖੋ ਹੁਣ ਅੱਗੇ ਕੀ ਬਣਦਾ। ਪਰ ਇਦਾਂ ਆ ਕਿ ਇੱਕ ਚੀਜ਼ ਹੋਰ ਤੁਹਾਨੂੰ ਸ਼ਾਇਦ ਬੜੀ ਕਹਿ ਲਓ ਕਿ ਇਸ ਮਾਮਲੇ ਦੇ ਵਿੱਚ ਨਾ ਅਜੀਬ ਲੱਗੇਗੀ ਕਿ ਅੱਗੇ ਤੇ ਆਮ ਤੌਰ ਤੇ ਆਪਾਂ ਵੇਖਦੇ ਹਾਂ ਕਿ ਕੁਝ ਮਿੰਟਾਂ ਬਾਅਦ ਪੋਸਟਾਂ ਪੈ ਜਾਂਦੀਆਂ ਨੇ, ਪੋਸਟਾਂ ਪੈ ਜਾਂਦੀਆਂ ਨੇ, ਉਹ ਜਿਹੜੇ ਪੇਜ ਚਲਾਉਂਦੇ ਆਸੇ-ਪਾਸੇ ਇਹਨਾਂ ਦੇ ਸਾਥੀ, ਉੱਥੋਂ ਪੋਸਟਾਂ ਪਾ ਕੇ ਉਹ ਜ਼ਿੰਮੇਵਾਰੀਆਂ ਚੁੱਕ ਲੈਂਦੇ ਆ ਕਿ ਆਹ ਹੋ ਗਿਆ, ਆਹ ਹੋ ਗਿਆ। ਪਰ ਇਸ ਮਾਮਲੇ 'ਚ ਤੁਸੀਂ ਵੇਖੋ ਕਿਸੇ ਵੀ ਪੇਜ ਤੇ ਹੁਣ ਤੱਕ ਤਾਂ ਕਿਤੇ ਵੀ ਖਬਰ ਜਿਹੜੀ ਹੈ ਨਹੀਂ ਆਈ ਕਿ ਬਈ ਕਿਸੇ ਗਰੁੱਪ ਦੇ ਪੇਜ ਤੇ ਜਾਂ ਕਿਸੇ ਵੀ ਇਸ ਤਰ੍ਹਾਂ ਦੇ ਪੇਜ ਤੇ ਜਿਵੇਂ ਇਹਨਾਂ ਦੇ ਹੁੰਦੇ ਚੱਲਦੇ ਆ ਕਿ ਉਹ ਕਿਤੇ ਵੀ ਪੁਸ਼ਟੀ ਜਾਂ ਖੰਡਨ ਨਹੀਂ ਆਇਆ। ਇਹ ਇਹ ਅਜੀਬ ਸੀ ਇਸ ਮਾਮਲੇ 'ਚ।
ਹਾਂ, ਇਹ ਇਹ ਅਜੀਬ ਹੈ, ਮਤਲਬ ਐਟਲੀਸਟ ਨਹੀਂ ਕੋਈ ਨਾ ਕੋਈ ਦਾਅਵਾ ਕਰਨ ਦਾ ਕਿ ਯਾਰ ਜਾਂ ਜ਼ਿੰਮੇਵਾਰੀ ਲੈ ਲੈਂਦਾ ਕੋਈ ਨਾ ਕੋਈ ਗਰੁੱਪ ਦੂਜਾ।
ਹਾਂਜੀ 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 ਬਿਲਕੁਲ,
ਤਾਂ ਇੱਧਰਲੇ ਪਾਸਿਓਂ ਹੈਪੀ ਜੀ ਇਹ ਕਹਿੰਦੇ ਜੀ ਫਰਿਜ਼ਨੋ ਦੇ ਵਿੱਚ ਹੀ ਰਹਿਣਾ ਮੈਂ ਵੀਰ ਜੀ, ਹਾਲੇ ਤੱਕ ਕੁਝ ਵੀ ਸਾਫ਼ ਨਹੀਂ ਹੋਇਆ ਜੀ।
ਹਾਂਜੀ ਸਾਫ਼ ਨਹੀਂ ਹੈ ਬਿਲਕੁਲ।
ਜੱਟ ਔਨ ਫਾਇਰ ਕਹਿੰਦੇ ਪਏ ਚੈਨਲਾਂ ਦੇ ਉੱਤੇ ਜ਼ਰੂਰ ਆਖਿਆ ਜਾ ਰਿਹਾ ਜੀ। ਤੇ ਇੱਧਰਲੇ ਪਾਸੇ ਚੌਧਰੀ ਸਾਹਿਬ ਕਹਿੰਦੇ ਮੇਰੇ ਰਿਲੇਟਿਵ ਦਾ ਵੀ ਫੋਨ ਆਇਆ ਉੱਥੋਂ, ਤੇ ਇਹਦੇ ਨਾਲ ਇੱਕ ਵੀਰ ਹੋਰ ਸੀਗਾ ਜੀ ਉੱਪਰ ਸੰਦੀਪ ਢਿੱਲੋਂ, ਇਹ ਕਹਿੰਦੇ ਪਏ ਜੀ ਕਿ ਮਰ ਗਿਆ ਜੀ, ਯਾਰਵਿੰਦਰ ਨਾਲ ਕੋਈ ਸੀਗਾ ਜੀ, ਯਾਰਵਿੰਦਰ ਚੰਦੀ ਤੇ ਗੋਲਡੀ, ਇਹ ਦੋਨੇ ਸੀਗੇ ਜੀ ਕਹਿੰਦੇ ਕਿ ਬਾਈ।
ਅੱਛਾ ਜੀ, ਨਹੀਂ ਹੁਣ ਕੰਟਰਾਡਿਕਟ ਹੈ ਨਾ ਦੋਨੇ।
ਹਾਂ, ਹੁਣ ਇਹਦੇ ਬਾਰੇ ਆਪਾਂ ਨੂੰ ਸਾਫ਼ ਨਹੀਂ ਜੀ।
ਆਪਾਂ ਜੇ ਆਪਾਂ ਪੱਖ ਦੇਖੀਏ ਤਾਂ ਕੋਈ ਕਹਿ ਰਿਹਾ ਕਿ ਨਹੀਂ ਕੋਈ ਕਿਸੇ ਗੋਰੇ ਦੇ ਲੱਗੀ ਆ, ਕੋਈ ਕਹਿੰਦਾ ਕਿ ਯਾਦਵਿੰਦਰ ਦੇ ਨਾਲ ਗੋਲਡੀ ਸੀ। ਪਰ ਇਹ ਮੈਂ ਇੱਕ ਨਿਊਜ਼ ਆਊਟਲੈਟ ਤੇ ਪੜ੍ਹਿਆ ਕਿ ਦੋ ਜਾਣੇ ਸ਼ਾਇਦ ਗਲੀ 'ਚ ਖਲੋਤੇ ਸੀਗੇ, ਪੰਜ ਵੱਜ ਕੇ ਪੱਚੀ ਕੁ ਮਿੰਟ ਦੀ ਘਟਨਾ ਹੈ।
ਜੀ।
ਤਾਂ ਖੈਰ ਪੁਸ਼ਟੀ ਨਹੀਂ ਹੈ, ਸਾਡੀ ਟੀਮ ਤੇ ਘੱਟੋ ਘੱਟ ਇਸ ਚੀਜ਼ ਦੀ ਪੁਸ਼ਟੀ ਨਹੀਂ ਕਰ ਸਕਦੀ, ਨਾ ਹੀ ਸਾਡੇ ਤੋਂ ਹੋਈ ਆ। ਵੇਟ ਕਰ ਲੈਂਦੇ ਹਾਂ, ਦੇਖ ਲੈਂਦੇ ਹਾਂ ਕੀ ਬਣਦਾ ਜੀ।
ਹਾਂ, ਵੇਟ ਕੀਤਾ ਜਾ ਸਕਦਾ ਜੀ। ਅਮਨ ਜੀ ਕਹਿੰਦੇ ਪਏ ਜੀ, ਕਹਿੰਦੇ ਭਾਜੀ ਇੱਥੋਂ ਦੀ ਪੁਲਿਸ ਜਲਦੀ ਰਿਪੋਰਟ ਨਹੀਂ ਦਿੰਦੀ ਜੀ, ਕਹਿੰਦੇ ਕਿ ਭਾਵ
ਹਾਂਜੀ, ਇਹਨਾਂ ਦੇ ਆਪਣੇ, ਹਾਂਜੀ ਆਪਣੇ ਤਾਂ ਉੱਥੇ ਲਾਈਵ ਕਰਾ ਦਿੰਦੇ ਨੇ ਜਿੱਥੇ ਕੋਈ ਐਨਕਾਊਂਟਰ ਹੁੰਦਾ ਹੈ ਜਾਂ ਇਸ ਤਰ੍ਹਾਂ ਦੀ ਕੋਈ ਵਾਰਦਾਤ ਹੁੰਦੀ ਹੈ, ਆਪਣੇ ਤਾਂ ਅੱਜ ਕੱਲ੍ਹ ਆਪ ਹੀ ਉਹ ਮੂਵੀ ਬਣਾ ਕੇ ਆਪ ਹੀ ਪਾ ਦਿੰਦੇ ਨੇ।
ਭੇਜ ਦਿੰਦੇ ਨਾਲ ਦੀ ਨਾਲ। ਹਾਂਜੀ ਹਾਂਜੀ, ਉਹਨਾਂ ਦਾ ਮਹਿਕਮਾ ਜਿਹੜਾ।
ਹਾਂਜੀ ਹਾਂਜੀ।
ਤੇ ਇੱਧਰਲੇ ਪਾਸੇ ਅਮਨ ਜੀ ਇਹ ਕਹਿੰਦੇ ਜੀ ਕਿ ਲੱਕੀ ਪਟਿਆਲ ਨੇ ਰਿਸਪੌਂਸਿਬਿਲਟੀ ਲਈ ਹੈ ਜੀ, ਕਹਿੰਦੇ ਕਿ ਫੇਸਬੁੱਕ ਦੇ ਉੱਤੇ ਜੀ, ਕਹਿੰਦੇ ਕਿ ਪਤਾ ਨਹੀਂ ਆਪਾਂ ਨੂੰ, ਬਾਕੀ ਇਹਨਾਂ ਦੇ ਪੇਜ ਆਪਾਂ ਨੂੰ ਕਿਹੜਾ ਪਤਾ ਲੱਗਦਾ ਕਿ ਅਸਲੀ ਆ ਨਕਲੀ ਹੈ, ਕਿਸੇ ਨੇ ਬਣਾ
ਅੱਛਾ ਜੀ, ਹੁਣ ਆ ਗਈ ਆ ਗੱਲ। ਅਸੀਂ ਤੇ ਦੇਖੇ ਨਹੀਂ। ਹਾਂਜੀ, ਆਪਾਂ ਇਹ ਤਾਂ ਜਿਹੜਾ ਕੋਈ ਫੋਲੋ ਕਰਦਾ ਉਹਨੂੰ ਪਤਾ ਹੋਏਗਾ, ਆਪਾਂ ਨੂੰ ਤਾਂ ਇਹ ਵੀ ਨਹੀਂ ਨਾ ਪਤਾ ਕਿ ਕਿੰਨੇ ਪੇਜ ਆ ਇਹਨਾਂ ਦੇ, ਸੈਂਕੜੇ ਤੇ ਪੇਜ ਚੱਲਦੇ ਆ।
ਜੀ। ਜੀ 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 ਜੀ। ਤਾਂ ਇਹਦੇ ਨਾਲ ਬਈ ਹਾਂਜੀ ਕਹਿੰਦੇ ਜੀ ਸੱਚੀਓ ਕਹਾਣੀ ਇਹ ਵੀ ਦੱਸਦੇ ਹੁੰਦੇ ਆ ਜੀ, ਕਹਿੰਦੇ ਕਿ ਬਈ, ਤੇ ਇੱਕ ਵੀਰ ਉੱਪਰਲੇ ਪਾਸੇ ਸੀਗਾ ਕਮੈਂਟ, ਉਹ ਕਹਿੰਦੇ ਜੀ ਕਿ ਬਾਈ ਜੀ ਸਾਫ਼ ਨਹੀਂ ਕੁਝ ਵੀ ਹੋ ਰਿਹਾ ਜੀ, ਕਹਿੰਦੇ ਕਿ ਬਾਈ ਹਾਲੇ ਤੱਕ ਤਾਂ ਚਲੋ ਕੋਈ ਗੱਲ ਨਹੀਂ ਬਈਆ, ਹਾਲੇ ਤੱਕ ਆਪਾਂ ਨੂੰ ਵੀ ਕੋਈ ਸਾਫ਼ ਨਹੀਂ ਹੈ ਜੀ। ਪਰ ਇੱਕ ਵੀਰ ਦਾ ਉੱਪਰ ਵੱਖਰਾ ਕਮੈਂਟ ਸੀਗਾ ਜੀ, ਕਹਿੰਦੇ ਕਿ ਜਿਸ ਤਰ੍ਹਾਂ ਦੇ ਨਾਲ ਜਿਹੜਾ ਕਹਿ ਲਓ ਕਿ ਆਪਣਾ ਸਲਮਾਨ ਖਾਨ ਦੀ ਗੱਲ ਕਰ ਰਹੇ ਸੀ, ਸਲਮਾਨ ਖਾਨ ਦੇ ਅਟੈਕ ਤੋਂ ਬਾਅਦ ਕਰਨਰ ਕਰਨਵੀਰ ਰੰਧਾਵਾ ਜੀ ਆ, ਉਸ ਤੋਂ ਬਾਅਦ ਮਿੰਟੂ ਜੀ ਹੋ ਸਕਦਾ ਕਹਿੰਦੇ ਕਿ ਜਿੱਦਾਂ ਯੂ ਐਸ ਦੇ ਵਿੱਚ ਇਹਨਾਂ ਨੇ ਪੰਨੂ ਦਾ ਕੰਮ ਕਰਾਇਆ, ਉਹ ਦੋਸ਼ ਲੱਗਿਆ, ਉਸ ਤਰ੍ਹਾਂ ਦੇ ਨਾਲ ਹੋ ਸਕਦਾ ਬਾਈ ਕਹਿੰਦੇ ਕਿ ਏਜੰਸੀਆਂ ਨੇ ਕੁਝ ਕਰਵਾ ਦਿੱਤਾ ਹੋਵੇ, ਰਾਅ ਵਗੈਰਾ ਨੇ ਜੀ।
ਜੀ ਜੀ ਇਹ ਦੇਖੋ, ਲਖਵੀਰ ਡੱਲਾ ਦੇ ਗਰੁੱਪ ਵਾਲਿਆਂ ਨੇ ਮਾਰਿਆ goldy brar is dead.
ਤਾਂ ਹੁਣ ਇਹ ਤਾਂ ਆਪਾਂ ਨੂੰ ਵੀ ਸਾਫ਼ ਨਹੀਂ ਹੈ।
ਇਹ ਕੋਈ ਏ ਡਬਲ ਐਕਸ ਗਿੱਲ ਹੈ, ਉਹਨਾਂ ਦੀ ਆਈਡੀ ਤੋਂ ਆ, ਮਤਲਬ ਉਹ ਵੀ ਦਾਅਵਾ ਕਰ ਰਹੇ ਨੇ।
ਹਾਂਜੀ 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 ਜੀ।
ਸੋ ਆਪਾਂ ਮੇਰੇ ਖਿਆਲ ਦੇ ਨਾਲ ਇਹਨਾਂ ਦਾਅਵਿਆਂ 'ਚ ਹਾਲੇ ਨਾ ਪਈਏ ਕਿ ਕਿਸ ਨੇ ਕਿਸ ਨੂੰ ਕੀਤਾ। ਪਰ ਮੈਂ ਜਿਵੇਂ ਤੁਹਾਨੂੰ ਕਿਹਾ ਕਿ ਬਹੁਤ ਸਾਰੇ ਗੈਂਗਸਟਰ ਜਿਹੜੇ ਇੱਧਰੋਂ ਭਗੌੜੇ ਸਨ, ਉਹ ਉੱਥੇ ਪਹੁੰਚੇ ਨੇ ਅਮਰੀਕਾ, ਕਿਉਂਕਿ ਤੁਹਾਨੂੰ ਪਤਾ ਡੋਂਕੀ ਡੂੰਕੀ ਵਾਲਾ ਜੁਗਾੜ ਵੀ ਚੱਲ ਜਾਂਦਾ ਹੈ, ਫਰਜ਼ੀ ਪਾਸਪੋਰਟ ਵਾਲਾ ਹੋਇਆ, ਤਾਂ ਉਹ ਫਿਰ ਮਤਲਬ ਕਿ ਹੌਲੀ ਹੌਲੀ ਉੱਥੇ ਜਮਾਵੜਾ ਬਣ ਗਿਆ।
ਕਿੰਨਾ ਇੱਥੇ ਫਰਜ਼ੀ ਪਾਸਪੋਰਟਾਂ ਵਾਲਾ ਕੰਮ ਚੱਲਿਆ। ਹਾਂਜੀ ਜੀ,
ਤਾਂ ਹੁਣ ਕਿਹੜਾ ਗਰੁੱਪ ਕਿਹਨੂੰ ਮਾਰ ਰਿਹਾ, ਕਿਹਨੂੰ ਨਹੀਂ, ਕਿਹੜਾ ਜ਼ਿੰਮੇਵਾਰੀ ਲੈ ਰਿਹਾ, ਔਖਾ ਹਾਲ ਦੀ ਘੜੀ ਕਹਿਣਾ।
ਔਖਾ ਹੀ ਹੈ। ਔਰ ਦੁਨੀਆ ਦੇ ਵਿੱਚ ਮੈਨੂੰ ਲੱਗਦਾ ਜਿੱਥੇ ਵੀ ਕਿਤੇ ਪੰਜਾਬੀ ਬੈਠੇ ਆ, ਉੱਥੇ ਇਹਨਾਂ ਨੇ ਪਹੁੰਚ ਕਰ ਲਈ ਹੈ ਹਰ ਥਾਂ ਦੇ ਉੱਤੇ ਆਪਣੀ, ਤੇ ਹਰ ਥਾਂ ਦੇ ਉੱਤੇ ਗਰੁੱਪ ਬਣ ਗਏ ਆਲਮੋਸਟ।
ਤਕਰੀਬਨ ਹਰੇਕ ਦੇਸ਼ਾਂ ਦੇ ਵਿੱਚ ਜਿੱਥੇ ਆਪਣੀ ਪੰਜਾਬੀ ਕਮਿਊਨਿਟੀ ਥੋੜ੍ਹੀ ਜ਼ਿਆਦਾ ਹੈ, ਉੱਥੇ ਇਸ ਤਰ੍ਹਾਂ ਗਰੁੱਪ ਬਣ ਗਏ, ਗੈਂਗ ਬਣ ਗਏ।
ਜੀ ਜੀ
ਕੁਝ ਦੇਸ਼ਾਂ 'ਚ ਗਰੁੱਪਬਾਜੀ ਤੇ ਹੈ, ਜਿੱਥੇ ਘੱਟ ਵੀ ਹੈ ਵਸੋਂ ਤਦ ਵੀ ਗਰੁੱਪ ਤੇ ਹੈਗੀ ਆ।
ਜੀ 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 ਜੀ। ਚਲੋ ਖੈਰ, ਆਪਾਂ ਇੱਕ ਵਾਰੀ ਇਸ ਖਬਰ ਨੂੰ ਇੱਥੇ ਹੀ ਛੱਡ ਦਿੰਦੇ ਹਾਂ, ਕਿਉਂਕਿ ਜੇ ਕੋਈ ਡਿਵੈਲਪਮੈਂਟ ਹੋਈ ਤਾਂ ਆਪਾਂ ਅੱਗੇ ਦੁਬਾਰਾ ਗੱਲਬਾਤ ਕਰ ਲਾਂਗੇ ਜੀ।